ਸਰਦਾ ਚਾਨੜ ਸਿੰਘ تین ਪਰਾਂ ਵਿੱਚੋਂ ਸਭ ਤੋਂ ਛੋਟਾ ਸੀ ਵੱਡਾ ਭਰਾ ਛੁੱਟੀ ਉਮਰਿਤ ਦੁਨੀਆ ਤੌਰ ਖਸਤ ਹੋ ਗਿਆ ਤੇ ਉਸ ਤੋਂ ਛੋਟੇ ਜਾਗਰ ਦਾ ਬਿਆ ਨਾਮੋ ਨਾਲ ਹੋਇਆ ਸੀ ਉਹਨਾਂ ਦੇ ਘਰ ਇੱਕ ਤੀਨੇ ਜਨਮ ਲਿਆ ਉਸ ਦਾ ਨਾਮ ਬੰਦ ਕੋ ਰੱਖਿਆ ਗਿਆ ਜਾਗਰ ਸਿੰਘ ਨੂੰ ਰੱਬ ਨੇ ਆਪਣੀ ਤੀਨ ਉਪਾਲਣ ਦਾ ਮੌਕਾ ਵੀ ਨਾ ਦਿੱਤਾ ਜਦੋਂ ਹਾਲੇ ਪੰਜ 6 ਸਾਲ ਕੁ ਦੀ ਸੀ ਇੱਕ ਦਿਨ ਜਾਗਰ ਬਿਮਾਰ ਹੋ ਗਿਆ ਤੰਦਰੁਸਤ ਹੋਣ ਦੀ ਬਜਾਏ ਉਸ ਦੀ ਬਿਮਾਰੀ ਵੱਧਦੀ ਗਈ ਉਹ ਮਹਿਜ 28 ਕੋ ਸਾਦੀ ਉਮਰ ਵਿੱਚ ਸੁਵਰਗ ਸਿਧਾਰ ਗਿਆ। ਚਾਨਣ ਸਿੰਘ ਦਾ ਵਿਆਹ ਸ਼ਿੰਦਰ ਕੌਰ ਨਾਲ ਹੋਇਆ। ਇਹਨਾਂ ਦੋਵਾਂ ਦੇ ਘਰ 4 ਬੇਟੇ ਤੇ 1 ਬੇਟੀ ਨੇ ਜਨਮ ਲਿਆ। ਵੱਡਾ ਬੇਟਾ ਪ੍ਰੀਤਮ ਸਿੰਘ, ਹਰਨਾਮ ਸਿੰਘ, ਗੁਰਵਕ ਸਿੰਘ ਅਤੇ ਹਰਨੇਕ ਸਿੰਘ। ਬੇਟੀ ਸਤਵੰਤ ਕੌਰ ਹਨ। ਬੰਦਕੋੜ ਦੀ ਜ਼ਿੰਮੇਵਾਰੀ ਵੀ ਚਾਨਣ ਤੇ ਸ਼ਿੰਦਰ ਨੇ ਲੈ ਲਈ। ਦੋਵੇਂ ਪਰਿਵਾਰ ਰਲ ਕੇ ਇੱਕ ਸਾਂਝੇ ਘਰ ਵਿੱਚ ਰਹਿੰਦੇ ਸੀ। ਬੱਸਾਂ ਵਾਲੇ ਘਰ ਤੋਂ ਥੋੜੀ ਦੂਰ ਜਾ ਕੇ ਡੰਗਰਾਂ ਵਾਲਾ ਘਰ ਅਲੱਗ ਤੋਂ ਸੀ। ਉਹਨਾਂ ਟਾਈਮਾਂ ਵਿੱਚ ਬੱਚਿਆਂ ਨੂੰ ਸਕੂਲ ਬਹੁਤ ਘੱਟ ਭੇਜਿਆ ਜਾਂਦਾ ਸੀ ਪਰ ਚਾਨਣ ਸਿੰਘ ਨੇ ਆਪਣੇ ਸਾਰੇ ਬੱਚਿਆਂ ਨੂੰ ਪੜਨ ਲਈ ਸਕੂਲ ਭੇਜਿਆ। ਬੰਤ ਸਭ ਤੋਂ ਵੱਡੀ ਸੀ ਉਹ ਤੇ ਪ੍ਰੀਤਮ ਇਕੱਠੇ ਪੜਨ ਲਾ ਦਿੱਤੇ। ਪ੍ਰੀਤਮ ਪੰਜ ਮੱਤਾਂ ਪੜ੍ਹ ਕੇ ਹੀ ਘਰ ਦੇ ਕੰਮਾਂ ਵਿੱਚ ਲੱਗ ਗਿਆ ਤੇ ਬੰਤ ਘਰ ਵੀ ਪ੍ਰੀਤਮ ਦੇ ਨਾਲ ਹੀ ਪੜਨੋਂ ਹਟ ਗਈ। ਉਹ ਵੀ ਆਪਣੀ ਬੇਬੇ ਤੇ ਚਾਚੀ ਨਾਲ ਘਰ ਦੇ ਕੰਮ ਕਰਵਾਉਣ ਲੱਗੀ। ਹਰਨਾਮ ਸਿੰਘ ਤਾਂ 2 ਸਾਲ ਹੀ ਸਕੂਲ ਗਿਆ ਵੱਡੇ ਦੇ ਨਾਲ ਹੀ ਹਟ ਗਿਆ ਬੇਟੀ ਸਤਵੰਤ ਕੌਰ ਨੇ 8ਵੀਂ ਪਾਸ ਕਰ ਲਈ ਉਹ ਸਿਲਾਈ ਸਿੱਖਣ ਲੱਗ ਗਈ ਤੇ ਆਪਣੇ ਬੇਬੇ ਨਾਲ ਸੋਈ ਤੇ ਕੰਮ ਕਰਵਾਉਣ ਲੱਗੀ ਇਹਨਾਂ ਦਿਨਾਂ ਵਿੱਚ ਜਾਗਰ ਦਿੱਤੀ ਬੰਦ ਦਾ ਰਿਸ਼ਤਾ ਮੋਗੇ ਦੇ ਨੇੜਲੇ ਪਿੰਡ ਕਾ ਦਿੱਤਾ ਗਿਆ ਛੋਟਾ ਹਰਨੇਕ ਵੀ 8ਵੀਂ ਜਮਾਤ ਵਿੱਚ ਹੋ ਗਿਆ ਸੀ ਉਹ ਪੜਾਈ ਵਿੱਚ ਠੀਕ ਹੀ ਸੀ ਪਰ ਉਹ ਕਬੱਡੀ ਦਾ ਬਹੁਤ ਵਧੀਆ ਖਿਡਾਰੀ ਸੀ ਹਰਨੇਕ ਤੇ ਗੁਰਵਖਸ਼ ਦੀ ਆਪਸ ਵਿੱਚ ਬਹੁਤ ਬੰਦੀ ਸੀ ਗੁਰਵਖਸ਼ ਪੜਾਈ ਵਿੱਚ ਬਹੁਤ ਹੁਸ਼ਿਆਰ ਸੀ ਹਰ ਸਾਰਕਲਾਸ ਵਿੱਚ ਪਹਿਲੇ ਨੰਬਰ ਤੇ ਆਉਂਦਾ ਸੀ ਖੇਡਾਂ ਵਿੱਚ ਵੀ ਗੁਰਵਖਸ਼ ਦੀ ਬਹੁਤ ਰੁਚੀ ਸੀ ਉਹ ਆਪਣੇ ਸਕੂਲ ਦੀ ਹਾਕੀ ਦੀ ਟੀਮ ਦਾ ਕੈਪਟਨ ਸੀ ਸਾਰੇ ਸਕੂਲ ਦੇ ਅਧਿਆਪਕ ਵਿੱਚ ਹਰਮਨ ਪਿਆਰਾ ਸੀ ਸਕੂਲ ਦੀ ਹਾਕੀ ਦੀ ਟੀਮ ਹਰ ਟੂਰਨਾਮੈਂਟ ਵਿੱਚ ਜਿੱਤ ਕੇ ਆਉਂਦੀ ਸੀ ਗੁਰਵਖਸ਼ ਨੇ ਦਸਵੀਂ ਦਾ ਨਤੀਜਾ ਬਹੁਤ ਵਧੀਆ ਆਇਆ ਉਸ ਸਾਰੀ ਕਲਾਸ ਵਿੱਚੋਂ ਪਹਿਲੇ ਨੰਬਰ ਤੇ ਆਇਆ ਨਤੀਜਾ ਆਉਣ ਤੋਂ ਬਾਅਦ ਸਕੂਲ ਅਧਿਆਪਕਾਂ ਤੇ ਹੋਰ ਸਾਰਿਆਂ ਨੇ ਉਸ ਨੂੰ ਵਧਾਈਆਂ ਦਿੱਤੀਆਂ ਪਰ ਘਰ ਵਿੱਚ ਗੁਰਵਖਸ਼ ਦੇ ਬਾਪੂ ਜੀ ਤੋਂ ਬਾਗੈਰ ਜਿਆਦਾ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ ਕਿ ਉਹਦੇ ਇੰਨੇ ਵਧੀਆ ਨੰਬਰ ਲੈ ਕੇ ਪਾਸ ਹੋਇਆ ਬਲਕਿ ਉਹ 10ਵੀਂ ਕਲਾਸ ਵਿੱਚੋਂ ਪਹਿਲੇ ਸਥਾਨ ਤੇ ਆਇਆ ਗੁਰਵਖਸ਼ ਨੇ ਆਪਣੇ ਬਾਪੂ ਜੀ ਨਾਲ ਅੱਗੇ ਪੜਾਈ ਕਰਨ ਦੀ ਗੱਲ ਕੀਤੀ ਗੁਰਵਖਸ਼ ਬਾਪੂ ਜੀ ਮੈਂ ਅੱਗੇ ਕਾਲਜ ਪੜਨਾ ਚਾਹੁੰਦਾ ਹਾਂ। ਬਪੂ ਜੀ ਕਹਿੰਦੇ ਪੁੱਤ ਕਾਲਜਾਂ ਦੀਆਂ ਪੜਾਈਆਂ ਤੇ ਤਾਂ ਖਰਚੇ ਬਹੁਤ ਹੁੰਦੇ ਨੇ। ਆਪਾਂ ਕਿੱਥੋਂ ਇੰਨਾ ਖਰਚਾ ਕਰ ਲਾਂਗੇ? ਗੁਰਬਖਸ਼ ਕਹਿੰਦਾ ਬਪੂ ਜੀ ਮੇਰੇ ਨੰਬਰ ਵੀ ਬਧੀ ਆਏ ਨੇ। ਇਨ੍ਹਾਂ ਨੰਬਰਾਂ ਤੇ ਮੈਨੂੰ ਵਜੀਫਾ ਮਿਲ ਜਾਣਾ ਤੇ ਵਾਕੀ ਕਰਕੇ ਮੈਨੂੰ ਦਾਖਲਾ ਲੈਣ ਵਿੱਚ ਕੋਈ ਮੁਸ਼ਕਲ ਨਹੀਂ ਆਉਣੀ। ਕਿਤਾਬਾਂ ਪੁਰਾਣੀਆਂ ਲੈ ਲਵਾਂਗਾ। ਬਪੂ ਜੀ ਕਹਿੰਦੇ ਚਲ ਠੀਕ ਐ ਮੈਂ ਪ੍ਰੀਤਮ ਨਾਲ ਸਲਾਹ ਕਰਕਦਾ ਤੈਨੂੰ ਪਤਾ ਆਪਣਾ ਘਰ ਦੀ ਸਾਰੀ ਜ਼ਿੰਮੇਵਾਰੀ ਤੇਰੇ ਵੱਡੇ ਵੀਰ ਦੀ ਐ ਗੁਰਵਖਸ਼ ਕਹਿੰਦਾ ਹਾਂਜੀ ਬਾਪੂ ਜੀ ਤੁਸੀਂ ਵੀਰੇ ਨਾਲ ਸਲਾਹ ਕਰ ਲਓ ਰਾਤ ਨੂੰ ਜਦੋਂ ਪ੍ਰੀਤਮ ਖੇਤੋਂ ਘਰ ਆਪਾਂ ਪਸ ਆਇਆ ਤਾਂ ਰੋਟੀ ਖਾ ਪਾਣੀ ਖਾਣ ਤੋਂ ਬਾਅਦ ਬਾਪੂ ਜੀ ਨੇ ਪ੍ਰੀਤਮ ਕੋਲ ਗੱਲ ਛੇੜੀ ਕਿ ਗੁਰਵਖਸ਼ ਕਾਲਜ ਪੜਨ ਨੂੰ ਕਹਿੰਦਾ ਪ੍ਰੀਤਮ ਕਹਿੰਦਾ ਲੈ ਬਾਪੂ ਜੀ ਕਿਧਰ ਇੰਨੀ ਕਾਲਜ ਭੇਜਣਾ ਖੇਤ ਮੇਰੇ ਨਾਲ ਕੰਮ ਕਰਾਵੇ ਦਸਵੀਂ ਕਰ ਲਈਏ ਨੇ ਇਹਨਾਂ ਤਾਂ ਆਪਣੇ ਘਰ ਵਿੱਚ ਕੋਈ ਨਹੀਂ ਪੜਿਆ ਬਹੁਤ ਪੜ੍ਹ ਲਿਆ ਬਸ ਬਾਪੂ ਜੀ ਨਹੀਂ ਪ੍ਰੀਤਮ ਇਹ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਹੈ ਨੰਬਰ ਵੀ ਬਹੁਤ ਵਧੀਆ ਆਏ ਨੇ ਫਿਰ ਹਾਕੀ ਦੀ ਖੇਡ ਦੇ ਨੰਬਰਾਂ ਕਰਕੇ ਇਹਨੂੰ ਬਧੀਆ ਕਾਲਜ ਵਿੱਚ ਦਾਖਲਾ ਮਿਲ ਜਾਣਾ ਏ ਪ੍ਰੀਤਮ ਕਹਿੰਦਾ ਨਹੀਂ ਬਾਪੂ ਰਹਿਣ ਦਿਓ ਕਾਲਜਾਂ ਵਿੱਚ ਮੁੰਡੇ ਪੜ੍ਹਨ ਨਹੀਂ ਜਾਂਦੇ ਸਿਰਫ ਆਵਾਰਾ ਕਰਦੀ ਕਰਨ ਜਾਂਦੇ ਨੇ ਵਿਗੜ ਜਾਂਦੇ ਨੇ ਕਾਲਜਾਂ ਵਿੱਚ ਜਾ ਕੇ ਬਾਪੂ ਜੀ ਕਹਿੰਦੇ ਨਹੀਂ ਪ੍ਰੀਤਮ ਗੁਰਬਖਸ਼ ਆਪਣਾ ਸਾਮੇਦਾਰ ਮੁੰਡਾ ਉਹ ਪੜ੍ਹ ਲੈ ਕੇ ਕੁਝ ਬਣਨਾ ਚਾਹੁੰਦਾ ਹੈ ਪ੍ਰੀਤਮ ਕਹਿੰਦਾ ਕਿ ਦਿਲੇ ਨਹੀਂ ਕੁਝ ਬਣਨਾ ਉਹਨੇ ਬਾਪੂ ਜੀ ਇਥੇ 2 ਸਾਲ ਖਰਾਬ ਕਰਕੇ ਮੋੜ ਆਊਗਾ ਜਵਾਬ ਦੇ ਦਿਓ ਉਹਨੂੰ ਨਹੀਂ ਜਾਣਾ ਕਾਲਜ ਬਾਪੂ ਜੀ ਕਹਿੰਦੇ ਪ੍ਰੀਤਮ ਦੀ ਗੱਲ ਸੁਣ ਬਾਪੂ ਜੀ ਚੁੱਪ ਕਰ ਗਏ ਚੱਲ ਕਰਦਾ ਗੱਲ ਮੈਂ ਗੁਰਵਖਸ਼ ਨਾਲ ਕਹਿ ਕੇ ਉੱਠ ਕੇ ਚਲੇ ਗਏ ਦੂਜੇ ਦਿਨ ਸਵੇਰੇ ਗੁਰਦੁਆਰਾ ਸਾਹਿਬ ਤੋਂ ਵਾਪਸ ਆ ਕੇ ਬਾਪੂ ਜੀ ਖੇਤ ਨੂੰ ਚਲੇ ਗਏ ਉੱਥੇ ਗੁਰਵਖਸ਼ ਵਾਹੀ ਕਰਨ ਲੱਗਾ ਹੋਇਆ ਸੀ ਬਾਪੂ ਜੀ ਨੇ ਵੀ ਜੋ ਵੀ ਪ੍ਰੀਤਮ ਨਾਲ ਗੱਲ ਹੋਈ ਸਾਰੇ ਗੁਰਵਖਸ਼ ਨੂੰ ਦੱਸ ਦਿੱਤੀ ਗੁਰਵਖਸ਼ ਲੈ ਦੱਸ ਬਾਪੂ ਜੀ ਐਦਾਂ ਕਿਵੇਂ ਕੋਈ ਵਿਗੜ ਜਾਊ ਵੀਰਾ ਐਵੇਂ ਸੁਣੀਆਂ ਸੁਣਾਈਆਂ ਗੱਲਾਂ ਕਹੀ ਜਾਂਦਾ ਬਾਪੂ ਜੀ ਕਹਿੰਦੇ ਫਿਰ ਪੁੱਤ ਉਹਦੀ ਗੱਲ ਤਾਂ ਸੁਣਨੀ ਪੈਣੀ ਆ ਤੇਰਾ ਵੱਡਾ ਪਰਾਇ ਗੁਰਵਖਸ਼ ਕਹਿੰਦਾ ਮੈਂ ਇੰਜੀਨੀਅਰ ਦੀ ਪੜਾਈ ਕਰਨੀ ਆ ਬਾਪੂ ਜੀ ਉਹਦੇ ਲਈ ਤਾਂ ਕਾਲਜ ਦਾਖਲਾ ਲੈਣਾ ਪੈਣਾ ਮੈਂ ਗੱਲ ਕਰਕੇ ਵੇਖਦਾ ਵੀਰੇ ਨਾਲ ਬਾਪੂ ਜੀ ਕਹਿੰਦੇ ਤੂੰ ਕੋਈ ਗੱਲ ਨਹੀਂ ਕਰਨੀ ਪ੍ਰੀਤਮ ਨਾਲ ਉਹਨੇ ਨਹੀਂ ਮੰਨਣਾ ਤੇ ਘਰ ਵਿੱਚ ਕਲੇਸ਼ ਹੋ ਜਾਣਾ ਜੋ ਮੈਂ ਨਹੀਂ ਚਾਹੁੰਦਾ ਪੁੱਤ ਸਮਝੀਦਾ ਹੁੰਦਾ ਏ ਇਸ ਲਈ ਕਲੇ ਲੱਗਣ ਦਾ ਖਿਆਲ ਦਿਮਾਗ ਵਿੱਚੋਂ ਕੱਢ ਦੇ ਗੁਰਵਖਸ਼ ਦੇ ਬਾਪੂ ਜੀ ਉਹਨੂੰ ਆਪਣਾ ਫੈਸਲਾ ਸੁਣਾ ਕੇ ਘਰ ਨੂੰ ਵਾਪਸ ਚਲੇ ਗਏ ਗੁਰਵਖਸ਼ ਦੇ ਮਨ ਨੂੰ ਇਸ ਗੱਲ ਦੀ ਬਹੁਤ ਠੇਸ ਪਹੁੰਚੀ ਉਸ ਨੂੰ ਇਹ ਸੀ ਕਿ ਬਾਪੂ ਜੀ ਤਾਂ ਮੈਨੂੰ ਸਮਝਦੇ ਨੇ ਪਰ ਗੁਰਵਖਸ਼ ਦੇ ਬਾਪੂ ਜੀ ਦੀ ਵੀ ਉਸ ਦੀ ਗੱਲ ਨਹੀਂ ਸਮਝਦੇ ਕਿ ਉਸ ਨੂੰ ਪੜ੍ਹਨ ਦਾ ਕਿੰਨਾ ਸ਼ੌਂਕ ਹੈ। ਮਨ ਵਿੱਚ ਗੁੱਸਾ ਹੋਣ ਦੇ ਬਾਵਜੂਦ ਵੀ ਉਸ ਨੇ ਵਾਹੀ ਦਾ ਕੰਮ ਪੂਰਾ ਕੀਤਾ ਤੇ ਘਰ ਨੂੰ ਆ ਗਿਆ। ਘਰ ਜਾ ਕੇ ਰੋਟੀ ਖਾ ਕੇ ਉਹ ਚੁੱਪਚਾਪ ਸੌਂ ਗਿਆ। ਕਿਸੇ ਨੇ ਵੀ ਬਹੁਤਾ ਉਸ ਵੱਲ ਧਿਆਨ ਨਾ ਦਿੱਤਾ। ਹਫ਼ਤਾ ਇਦਾਂ ਹੀ ਬੀਤ ਗਿਆ। ਗੁਰਬਖਸ਼ ਰੋਜ਼ ਸਵੇਰੇ ਉੱਠ ਕੇ ਖੇਤ ਚਲਾ ਜਾਂਦਾ ਤੇ ਰਾਤ ਪਈ ਤੇ ਘਰ ਨੂੰ ਮੁੜਦਾ। ਉਹਨਾਂ ਦਿਨਾਂ ਵਿੱਚ ਗੁਰਬਖਸ਼ ਤੇ ਪਿੰਡੋਂ ਦੋ ਮੁੰਡੇ ਤੇ ਇੱਕ ਮੁੰਡਾ ਨਾਲ ਦੇ ਪਿੰਡੋਂ ਉਹਨਾਂ ਦਾ ਦੋਸਤ ਕਾਲਜ ਪੜ੍ਹਨ ਜਾਣ ਲੱਗੇ। ਉਹਨਾਂ ਨੇ ਕਾਲਜ ਦੇ ਪ੍ਰਿੰਸੀਪਲ ਕੋਲ ਗੁਰਵਖਸ਼ ਬਾਰੇ ਗੱਲ ਕੀਤੀ। ਪ੍ਰਿੰਸੀਪਲ ਨੂੰ ਬਹੁਤ ਖੁਸ਼ੀ ਹੋਈ ਗੁਰਵਖਸ਼ ਦੇ ਨੰਬਰ ਬਾਰੇ ਸੁਣ ਕੇ ਉਹਦੀ ਹਾਕੀ ਦੀ ਖੇਡ ਬਾਰੇ ਜਾਣ ਕੇ ਪ੍ਰਿੰਸੀਪਲ ਨੂੰ ਲੱਗਾ ਕਿ ਇਹੋ ਜਿਹਾ ਵਿਦਿਆਰਥੀ ਕਾਲੇ ਲਈ ਬਹੁਤ ਵਧੀਆ ਰਹੂਗਾ। ਪ੍ਰਿੰਸੀਪਲ ਨੇ ਕਾਲਜ ਮੈਨੇਜਮੈਂਟ ਨਾਲ ਮੀਟਿੰਗ ਕਰਕੇ ਸਾਰੀ ਜਾਣਕਾਰੀ ਦਿੱਤੀ। ਮੈਨੇਜਮੈਂਟ ਨੂੰ ਗੁਰਵਖਸ਼ ਦੀ ਫ੍ਰੀ ਪੜ੍ਹਾਈ ਲਈ ਬੇਨਤੀ ਕੀਤੀ। ਮੈਨੇਜਮੈਂਟ ਨੇ ਕਾਲਜ ਵੱਲੋਂ ਇੱਕ ਚਿੱਠੀ ਗੁਰਬਖਸ਼ ਦੇ ਉਸਦੇ ਬਾਪੂ ਜੀ ਦੇ ਨਾਮ ਲਿਖ ਕੇ ਗੁਰਬਖਸ਼ ਦੇ ਦੋਸਤਾਂ ਨੂੰ ਦੇ ਦਿੱਤੀ ਕਿ ਕਰ ਉਸਦੇ ਬਾਪੂ ਜੀ ਨੂੰ ਦੇ ਦਿਓ ਉਹ ਦੋਵੇਂ ਪਿੰਡ ਵਾਲੇ ਮੁੰਡੇ ਗੁਰਬਖਸ਼ ਦੇ ਵੱਟੇ ਪਰਾ ਤੇ ਗੁੱਸੇ ਤੋਂ ਪਹਿਲਾਂ ਹੀ ਡਰਦੇ ਸੀ ਇਸ ਲਈ ਉਹ ਗੁਰਬਖਸ਼ ਨੂੰ ਨਾਲ ਲੈ ਕੇ ਕਰ ਗਏ ਤੇ ਚਿੱਠੀ ਬਾਪੂ ਜੀ ਨੂੰ ਫੜਾ ਦਿੱਤੀ ਬਾਪੂ ਜੀ ਨੇ ਚਿੱਠੀ ਪੜੀ ਤੇ ਪ੍ਰੀਤਮ ਨਾਲ ਗੱਲ ਕਰਨ ਵੇ ਸੋਚਣ ਲੱਗੇ ਕਿਉਂਕਿ ਉਹਨਾਂ ਨੂੰ ਵੀ ਲੱਗਦਾ ਸੀ ਕਿ ਗੁਰਵਖਸ਼ ਨੂੰ ਅੱਗੇ ਦੀ ਪੜਾਈ ਕਰਨ ਲਈ ਕਾਲਜ ਭੇਜਣਾ ਚਾਹੀਦਾ ਹੈ। ਬਾਪੂ ਜੀ ਹਰੇ ਗੁਰਵਖਸ਼ ਹੋਣਾਂ ਨਾਲ ਗੱਲ ਹੀ ਕਰਦੇ ਸੀ ਕਿ ਪ੍ਰੀਤਮ ਵੀ ਖੇਤੋਂ ਕਰ ਆ ਗਿਆ। ਬਾਪੂ ਜੀ ਨੇ ਪ੍ਰੀਤਮ ਨੂੰ ਚਿੱਠੀ ਵਾਲੇ ਦੱਸਿਆ ਤਾਂ ਉਸਨੇ ਬਾਪੂ ਜੀ ਤੋਂ ਚਿੱਠੀ ਲੈ ਕੇ ਉਹਦੇ ਟੁਕੜੇ-ਟੁਕੜੇ ਕਰ ਦਿੱਤੇ। ਪ੍ਰੀਤਮ ਗੁਰਵਖਸ਼ ਨੂੰ ਉੱਚੀ-ਉੱਚੀ ਬੋਲਣ ਲੱਗਾ ਕਿ ਪ੍ਰੀਤਮ ਤੈਨੂੰ ਇੱਕ ਵਾਰੀ ਦੇ ਦੇ ਦੱਸੇ ਸਮਝ ਨਹੀਂ ਆਉਂਦੀ ਕਿ ਤੈਨੂੰ ਕਾਲੇ ਪੜਨ ਨਹੀਂ ਭੇਜਣਾ। ਜੋ ਹੁਣ ਕੱਲ ਦੇ ਜਵਾਕਾਂ ਦੀ ਸ਼ਵਾਰਸ਼ ਲੈ ਕੇ ਆਇਆ। ਗੁਰਬਖਸ਼ ਕਹਿੰਦਾ ਨਹੀਂ ਵੀਰੇ ਮੈਂ ਇਹਨਾਂ ਨੂੰ ਕੁਝ ਨਹੀਂ ਕਿਹਾ ਸਕੂਲ ਵਾਲਿਆਂ ਨੇ ਸੁਨੇਹਾ ਦਿੱਤਾ ਤੇ ਨਾਲੇ ਇਹਨਾਂ ਤਿੰਨਾਂ ਨੇ ਖੁਦ ਹੀ ਕਾਲੇ ਜਾ ਕੇ ਗੱਲ ਕੀਤੀ ਹੈ Pritam ਕਹਿੰਦਾ ਮੈਨੂੰ ਪਤਾ ਤੁਹਾਡੇ ਸਾਰਿਆਂ ਦੇ ਲੱchnਾ ਦਾ ਨਹੀਂ ਅੱਗੇ ਪੜਨਾ ਇੱਕ ਵਾਰੀ ਕਹਿਤਾ ਬਸ ਦੁਬਾਰਾ ਮੇਰੇ ਨਾਲ ਗੱਲ ਨਾ ਕਰੀ Pritam ਆਪਣਾ ਫਰਮਾਨ ਸੁਣਾ ਕੇ ਚਲਾ ਗਿਆ ਗੁਰਬਖਸ਼ ਦੇ ਦੋਸਤ ਵੀ ਚਲੇ ਗਏ Pritam ਦੀ ਗੱਲ ਨੂੰ ਬਾਪੂ ਜੀ ਵੀ ਨਾ ਉਲਟਾ ਸਕੇ ਗੁਰਬਖਸ਼ ਨੂੰ ਬਹੁਤ ਬੁਰਾ ਲੱਗਿਆ ਉਹ ਪੜ੍ਹ ਲੈ ਕੇ ਇੰਜੀਨੀਅਰ ਬਣਨਾ ਚਾਹੁੰਦਾ ਸੀ ਗੁਰਬਖਸ਼ ਪੜਾਈ ਵਿੱਚ ਬਹੁਤ ਤੇਜ਼ ਸੀ ਉਸਨੇ ਆਪਣਾ ਟਿਚਾ ਪੂਰਾ ਕਰ ਲੈਣਾ ਸੀ ਪਰ ਹੁਣ ਉਸ ਨੂੰ ਆਪਣਾ ਸੁਪਨਾ ਟੁੱਟਦਾ ਨਜ਼ਰ ਆਉਂਦਾ ਸੀ ਕਿਉਂਕਿ ਉਸ ਨੂੰ ਪੱਕਾ ਯਕੀਨ ਸੀ ਕਿ ਉਹਦੇ ਵੱਡੇ ਭਰਾ ਨੇ ਕਦੇ ਵੀ ਅੱਗੇ ਪੜਾਈ ਲਈ ਨਹੀਂ ਮੰਨਣਾ ਬਾਪੂ ਜੀ ਵੀ ਪ੍ਰੀਤਮ ਨੂੰ ਸਮਝਾਉਣ ਲੱਗਦੇ ਪਰ ਉਹਨੇ ਇੱਕੋ ਜਿੱਦ ਫੜੀ ਹੋਈ ਸੀ ਕਿ ਗੁਰਬਖਸ਼ ਨੂੰ ਕਾਲਜ ਨਹੀਂ ਭੇਜਣਾ ਹੁਣ ਗੁਰਬਖਸ਼ ਬਿਲਕੁਲ ਹੀ ਚੁੱਪ ਰਹਿਣ ਲੱਗ ਪਿਆ ਉਸਨੇ ਕਰ ਆਉਣਾ ਵੀ ਛੱਡ ਦਿੱਤਾ ਸਵੇਰੇ ਖੇਤ ਚਲਾ ਜਾਂਦਾ ਤੇ ਰਾਤ ਨੂੰ ਆ ਕੇ ਡੰਗਰਾਂ ਵਾਲੀ ਹਵੇਲੀ ਵਿੱਚ ਹੀ ਸੌ ਜਾਂਦਾ ਬੰਤਪੈਣ ਉਹਦੀ ਰੋਟੀ ਵੀ ਡੰਗਰਾਂ ਵਾਲੀ ਹਵੇਲੀ ਵਿੱਚ ਹੀ ਫੜਾ ਕੇ ਜਾਂਦੀ ਗਰਾਊਂਡ ਵਿੱਚ ਜਾਣਾ ਵੀ ਛੱਡ ਦਿੱਤਾ ਬਾਕੀ ਹਾਕੀ ਦੀ ਪ੍ਰੈਕਟਿਸ ਤਾਂ ਪੁੱਲ ਹੀ ਗਿਆ ਸਵੇਰੇ ਪੌਫ ਢਾਲੇ ਨਾਲ ਖੇਤ ਚਲਾ ਜਾਂਦਾ ਤੇ ਸ਼ਾਮਾਂ ਨੂੰ ਬਲਦਾਂ ਦੀ ਜੋੜੀ ਨੂੰ ਹਵੇਲੀ ਬਣ ਕੇ ਉੱਤੇ ਹੀ ਰੁਕ ਜਾਂਦਾ ਘਰੇ ਜਾਣਾ ਬਿਲਕੁਲ ਹੀ ਛੱਡ ਦਿੱਤਾ ਨਿਰਾਸ਼ਾ ਤੋਂ ਕੋਹਾਂ ਦੂਰ ਰਹਾ ਵਾਹਿਗੁਰੂ ਜੀ ਤੋਂ ਇਹੀ ਮੰਗ ਮੇਰੀ ਗੁਰਵਖਸ਼ ਨਾ ਚਾਹੇ ਉਹਦਾ ਵੱਡਾ ਪੀਰ ਕੁਝ ਸਹੀ ਨਹੀਂ ਸੀ ਕਰ ਰਿਆ ਪਰ ਉਹ ਫਿਰ ਵੀ ਇਹੀ ਸੋਚਦਾ ਸੀ ਕਿ ਮੇਰਾ ਵੱਡਾ ਵੀਰ ਹੈ ਜੋ ਵੀ ਕਰੂਗਾ ਸਹੀ ਕਰੂਗਾ ਐਦਾਂ ਹੀ ਦਿਨ ਲੰਘਣ ਲੱਗੇ ਮਗਰ ਮਹੀਨੇ ਦਾ ਬਾਪੂ ਜੀ ਨੇ ਬੰਤ ਦੇ ਪ੍ਰੀਤਮ ਦਾ ਵਿਆਹ ਰੱਖ ਦਿੱਤਾ ਵੱਡੇ ਤਿੰਪਰਾਮ ਪ੍ਰੀਤਮ ਹਰਨਾਮ ਅਤੇ ਗੁਰਵਖਸ਼ ਨੇ ਕਣਕ ਦੀ ਬੀਜ ਬਜਾਈ ਦਾ ਕੰਮ ਨਿਵੇਦ ਦਿੱਤਾ ਸੀ ਹੁਣ ਘਰ ਵਿੱਚ ਦੋਵਾਂ ਪੈਣ ਪਰਾਵਾਂ ਦੇ ਵਿਆਹ ਦੀਆਂ ਤਿਆਰੀਆਂ ਕਰ ਰਹੇ ਸੀ ਬਾਪੂ ਜੀ ਤੇ ਗੁਰਬਖਸ਼ ਨੇ ਸਾਰੀਆਂ ਤਿਆਰੀਆਂ ਕਰਨੀਆਂ ਸੀ ਵਿਆਹ ਵਾਲਾ ਘਰੇ ਬਹੁਤ ਚਹਿਲ ਪਹਿਲ ਸੀ ਹਲਵਾਈ ਮਠਿਆਈ ਤੇ ਪਾਜੀ ਬਣਾਉਣ ਲੱਗੇ ਸੀ ਉਹਨਾਂ ਸਮਿਆਂ ਵਿੱਚ ਨਾਨਕੇ ਤੇ ਪੂਆ ਹੁਣੀ ਵਿਆਹ ਵਿੱਚ ਸਹਾਇਤਾ ਕਰਨ ਪਹਿਲਾਂ ਹੀ ਆ ਜਾਂਦੇ ਸੀ ਵਿਆਹ ਵਿੱਚ ਸਾਰੇ ਰਿਸ਼ਤੇਦਾਰ ਆ ਗਏ ਤੇ ਅਗਲਾ ਦਿਨ ਬੰਤ ਦੇ ਆਨੰਦਕਾਰ ਦਾ ਦਿਨ ਸੀ ਬਰਾਤ ਆਉਣ ਤੇ ਬਰਾਤ ਸਵਾਗਤ ਕੀਤਾ ਗਿਆ ਤੇ ਮਿਲਣ ਦੀ ਰਸਮ ਹੋਈ ਚਾਹ ਪੀਣ ਤੋਂ ਬਾਅਦ ਆਨੰਦ ਕਾਰਜ ਦੀ ਰਸਮ ਕੀਤੀ ਗਈ ਵਿਆਹ ਸੁਖ ਸਾਂਦਨਾ ਹੋ ਗਿਆ ਤੇ ਸ਼ਾਮ ਨੂੰ ਬੰਦਤੀ ਵਿਦਾਈ ਦੀ ਵਿਦਾਈ ਕੀ ਕਰ ਦਿੱਤੀ ਗਈ ਗੁਰਬਖਸ਼ ਬਹੁਤ ਉਦਾਸ ਸੀ ਕਿਉਂਕਿ ਵਾਪੋਜੀ ਤੋਂ ਬਾਅਦ ਘਰ ਵਿੱਚ ਬੰਦ ਪੈਣ ਉਸ ਨੂੰ ਸਮਝਦੀ ਸੀ ਤੇ ਦੋਮਾ ਪੈਣ ਪ੍ਰਾਮਾ ਦਾ ਆਪਤ ਵਿੱਚ ਪਿਆਰ ਬਹੁਤ ਸੀ ਅਗਲੇ ਦਿਨ ਪ੍ਰੀਤਮ ਦੀ ਬਰਾਤ ਬਰਵਾਨਗੀ ਹੋਈ ਸ਼ਾਮ ਨੂੰ ਡੋਲੀ ਲੈ ਕੇ ਘਰ ਵਾਪਸ ਆ ਗਏ ਦੋਮਾ ਪੈਣ ਪ੍ਰਾਮਾ ਦੇ ਵਿਆਹ ਬਹੁਤ ਵਧੀਆ ਹੋ ਗਏ ਗੁਰਬਖਸ਼ ਦੇ ਘਰ ਵਿੱਚ ਬਹੁਤ ਕੁਸ਼ੀਆਂ ਦਾ ਮਾਹੌਲ ਸੀ ਨਵੀਂ ਬੋਟੀ ਦੇ ਸ਼ਗਨ ਕੀਤੇ ਗਏ ਗੁਰਬਖਸ਼ ਦਾ ਜ਼ਿਆਦਾ ਸਮਾਂ ਖੇਤਾਂ ਵਿੱਚ ਹੀ ਬਤੀਤ ਹੁੰਦਾ ਸੀ ਦਗਰਾ ਦੀ ਸਾਮ ਸੰਭਾਲ ਹਵੇਲੀ ਚੱਲਿਆ ਜਾਂਦਾ ਸੀ ਬੋਲਦਾ ਤਾਂ ਪਹਿਲੇ ਹੀ ਘੱਟ ਸੀ ਹੁਣ ਜ਼ਿਆਦਾ ਹੀ ਚੁੱਪ ਰਹਿੰਦਾ ਸੀ ਬਾਪੂ ਜੀ ਨੂੰ ਹੁਣ ਬਹੁਤ ਫਿਕਰ ਹੋਣ ਲੱਗੀ ਕਿਉਂਕਿ ਗੁਰਬਖਸ਼ ਬਿਲਕੁਲ ਹੀ ਚੁੱਪ ਕਰ ਗਿਆ ਸੀ ਐਦਾਂ ਹੀ 1 ਮਹੀਨਾ ਲੰਘ ਗਿਆ ਇੱਕ ਦਿਨ ਬਾਪੂ ਜੀ ਦੇ ਨਾਲ ਪਿੰਡ ਦੇ ਆਪਣੇ ਦੋਸਤ ਨੂੰ ਮਿਲਣ ਗਏ ਉਹਦੇ ਨਾਲ ਗੱਲਾਂ ਕਰਦਿਆਂ ਹੋਏ ਆਪਪੂ ਜੀ ਨੇ ਗੁਰਬਖਸ਼ ਦੀ ਗੱਲ ਛੇੜੀ। ਉਹਨਾਂ ਗੁਰਬਖਸ਼ ਬਾਰੇ ਸਾਰੀਆਂ ਗੱਲਾਂ ਸਾਂਝੀਆਂ ਕੀਤੀਆਂ। ਤਾਂ ਬਾਪੂ ਜੀ ਨੂੰ ਉਹਨਾਂ ਦੇ ਦੋਸਤ ਨੇ ਸਲਾਹ ਦਿੱਤੀ ਕਿ ਗੁਰਬਖਸ਼ ਨੂੰ ਫੌਜ ਦੀ ਭਰਤੀ ਤੇ ਭੇਜ ਦੇਵੇ। ਉਹਨਾਂ ਨੇ ਦੱਸਿਆ ਕਿ ਅਗਲੇ ਹਫ਼ਤੇ ਹੀ ਸ਼ਹਿਰ ਨਾਲ ਦੇ ਸ਼ਹਿਰ ਭਰਤੀ ਲਈ ਟ੍ਰਾਇਲ ਹੋਣਗੇ। ਘਰ ਆ ਕੇ ਬਾਪੂ ਜੀ ਨੇ ਗੁਰਬਖਸ਼ ਨੂੰ ਦੱਸਿਆ ਤਾਂ ਉਸ ਨੇ ਉਸੇ ਵਕਤ ਹਾਂ ਕਰ ਦਿੱਤੀ। ਕਿਉਂਕਿ ਉਸ ਨੂੰ ਲੱਗਦਾ ਸੀ ਕਿ ਸ਼ਾਇਦ ਫੌਜੀ ਉਸ ਲਈ ਸਹੀ ਹੋਊ ਸ਼ਾਇਦ ਰੱਬ ਦੀ ਇਹੀ ਮਰਜ਼ੀ ਹੋ ਇਸ ਲਈ ਉਹ ਕਾਲਜ ਪੜਨ ਲਈ ਨਹੀਂ ਲੱਗ ਸਕਿਆ ਟ్రਾਇਲ ਵਾਲੇ ਦਿਨ ਗੁਰਵਖਸ਼ ਬਾਪੂ ਜੀ ਦੇ ਉਹਨਾਂ ਦੇ ਦੋਸਤ ਨਾਲ ਪਰਦੇ ਲਈ ਚਲਾ ਗਿਆ ਬਹੁਤ ਇਕਾਠ ਸੀ ਉੱਥੇ ਸਾਰੇ ਇਲਾਕੇ ਦੇ ਮੁੰਡੇ ਫੌਜ ਦੇ ਭਾਤੇ ਵਿੱਚ ਆਪਣੀ ਕਿਸਮਤ ਅਜ਼ਮਾਉਣ ਆਏ ਹੋਏ ਸੀ ਸਭ ਨੂੰ ਵਾਰੀ ਅਨੁਸਾਰ ਸੱਦਿਆ ਜਾ ਰਿਹਾ ਸੀ ਜਦੋਂ ਗੁਰਵਖਸ਼ ਦੀ ਵਾਰੀ ਆਈ ਤਾਂ ਉਹਦੇ ਟ੍ਰਾਇਲ ਸਹੀ ਗਏ ਜਦੋਂ ਅਫਸਰ ਨੇ ਉਸਦੇ ਸਰਟੀਫਿਕੇਟ ਦੇਖੇ ਤਾਂ ਗੁਰਬਖਸ਼ ਨੂੰ ਫੌਜ ਦੇ ਪਾਤੀ ਲਈ ਚੁਣ ਲਿਆ ਗਿਆ ਗੁਰਬਖਸ਼ ਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋਈ ਪਾਪੂ ਜੀ ਬਹੁਤ ਕੋਇਸਾਨ ਉਹ ਗੁਰਬਖਸ਼ ਨੂੰ ਕਹਿ ਕੇ ਉਹ ਇੱਥੇ ਬੈਠੇ ਤੇ ਆਪਣੇ ਦੋਸਤਾਂ ਬਾਜ਼ਾਰ ਨੂੰ ਚਲੇ ਗਏ ਉਹਨਾਂ ਦੇ ਜਾਣ ਤੋਂ ਬਾਅਦ ਗੁਰਬਖਸ਼ ਨੇ ਅਫਸਰ ਨੂੰ ਪੁੱਛਿਆ ਕਿ ਉਹ ਕਦੋਂ ਤੁਸਕ ਲਈ ਜਾ ਸਕਦਾ ਹੈ ਉਹਨਾਂ ਨੇ ਕਿਹਾ ਜਿੰਨੇ ਜਾਣਾ ਅੱਜ ਵੀ ਜਾ ਸਕਦਾ ਹੈ ਬਾਕੀ ਸਭ ਲਈ ਪਰਸੋਂ ਨੂੰ ਇੱਥੋਂ ਹੀ ਗੱਡੀਆਂ ਜਾਣਗੀਆਂ ਗੁਰਵਖਸ਼ ਤਾਂ ਏਸੀ ਉਡੀਕ ਵਿੱਚ ਸੀ ਕਿ ਕਦੋਂ ਕਰ ਤੋਂ ਕਿਤੇ ਦੂਰ ਚਲਾ ਜਾਏ ਉਹ ਉਸੇ ਵੇਲੇ ਸਿਖਲਾਈ ਕੈਂਪ ਵਿੱਚ ਜਾਣ ਲਈ ਨਾਂ ਲਿਖਵਾ ਦਿੱਤਾ ਉਹ ਆਪਣੇ ਬਾਪੂ ਜੀ ਨੂੰ ਬਿਨਾਂ ਦੱਸੇ ਹੀ ਸਿਖਲਾਈ ਕੈਂਪ ਵਿੱਚ ਚਲਾ ਜਾਂਦਾ ਹੈ ਬਾਪੂ ਜੀ ਤੇ ਉਸ ਦਾ ਦੋਸਤ ਬਾਜ਼ਾਰ ਵਿੱਚੋਂ ਆਏ ਤਾਂ ਗੁਰਵਖਸ਼ ਨੂੰ ਉੱਥੇ ਨਾ ਦੇਖ ਕੇ ਇਹ ਸੋਚ ਕੇ ਪਿੰਡ ਨੂੰ ਚਲੇ ਗਏ ਕਿ ਗੁਰਵਖਸ਼ ਇਕੱਲਾ ਹੀ ਪਿੰਡ ਨੂੰ ਚਲਾ ਗਿਆ ਹੋਣਾ ਜਦੋਂ ਬੱਪੂ ਜੀ ਘਰ ਆਏ ਤਾਂ ਪਤਾ ਲੱਗਾ ਕਿ ਗੁਰਬਖਸ਼ ਤਾਂ ਘਰੇ ਆਇਆ ਹੀ ਨਹੀਂ ਹੁਣ ਸਾਰੇ ਪਰਿਵਾਰ ਨੂੰ ਗੁਰਬਖਸ਼ ਦੀ ਫਿਕਰ ਹੋਣ ਲੱਗੀ ਦੂਜੇ ਦਿਨ ਬੱਪੂ ਜੀ ਨੇ ਸਾਰੇ ਰਿਸ਼ਤੇਦਾਰਾਂ ਤੇ ਜਾ ਕੇ ਪਤਾ ਕੀਤਾ ਗੁਰਬਖਸ਼ ਕਿਸੇ ਰਿਸ਼ਤੇਦਾਰੀ ਚ ਨਾ ਮਿਲਿਆ ਹਰਨੇਕ ਦਿਨ ਉਸਦੇ ਦੋਸਤਾਂ ਤੇ ਮਿੱਤਰਾਂ ਤੋਂ ਪਤਾ ਕੀਤਾ ਜਿੱਥੇ ਤੱਕ ਉਹ ਹਾਕੀ ਖੇਲਣ ਜਾਂਦਾ ਸੀ ਬਾਪੂ ਜੀ ਨੇ ਉਹਦੇ ਕਾਲਜ ਵਾਲੇ ਦੋਸਤਾਂ ਕੋਲ ਜਾ ਕੇ ਵੀ ਪਤਾ ਕੀਤਾ ਪਰ ਗੁਰਬਖਸ਼ ਦਾ ਕਿਤੇ ਵੀ ਕੁਝ ਪਤਾ ਨਾ ਲੱਗਿਆ ਉਦੋਂ ਸਿਖਲਾਈ ਕੈਂਪ ਵਿੱਚ ਸਾਰਿਆਂ ਦੀ ਟ੍ਰੇਨਿੰਗ ਹੋਣ ਲੱਗੀ। ਕਈ ਮਹੀਨਿਆਂ ਦੀ ਟ੍ਰੇਨਿੰਗ ਤੋਂ ਬਾਅਦ ਗੁਰਵਖਸ਼ ਦੀ ਪੋਸਟਿੰਗ ਉਦੇਪੁਰ ਦੀ ਹੋ ਗਈ। ਸਿਗਨਲ ਕਾਰ ਵਿੱਚ ਗੁਰਵਖਸ਼ ਦੀ ਡਿਊਟੀ ਲੱਗ ਗਈ। ਵਾਟ ਆ ਲੰਬੀਆਂ ਨੇ ਪੈਂਡੇ ਤਸਰ ਕਰਨੇ ਪੈਣੇ। ਗੁਰਵਖਸ਼ ਨੂੰ ਘਰੋਂ ਗਏ ਨੂੰ 9 ਮਹੀਨੇ ਹੋ ਗਏ ਸੀ। ਬਾਪੂ ਜੀ ਨੇ ਸਾਰੇ ਕਿਤੇ ਲੱਭ ਲਿਆ। ਬੇਬੇ ਵੀ ਰੋ ਰੋ ਕੇ ਬਿਮਾਰ ਹੋ ਗਈ। ਦਿਨ ਬੀਤਣ ਲੱਗੇ। ਸਿਗਨਲ ਕੋਰ ਵਿੱਚ ਗੁਰਵਖਸ਼ ਦੀ ਡਿਊਟੀ ਲੱਗੀ ਨੂੰ 4 ਮਹੀਨੇ ਹੋ ਗਏ ਸੀ ਸਿਗਨਲ ਕੋਰ ਦੀ ਜ हॉकी ਟੀਮ ਦਾ ਕੈਪਟਨ ਵੀ ਗੁਰਵਖਸ਼ ਸਿੰਘ ਨੂੰ ਹੀ ਬਣਾ ਦਿੱਤਾ ਗਿਆ हॉकी ਦੀ ਪ੍ਰੈਕਟਿਸ ਵੀ ਰੋਜ਼ ਹੋਣ ਲੱਗੀ ਨਾਲ ਹੀ ਉਸਨੇ ਪ੍ਰਾਈਵੇਟ ਅੱਗੇ ਦੀ ਪੜਾਈ ਸ਼ੁਰੂ ਕਰ ਦਿੱਤੀ ਗੁਰਵਖਸ਼ ਖੋਸ਼ੀ ਕਿ ਫੌਜ ਵਿੱਚ ਆਉਣ ਤੋਂ ਬਾਅਦ ਉਸ ਦਾ ਖੇਡ ਤੇ ਪੜਾਈ ਵਾਲਾ ਸੁਪਨਾ ਪੂਰਾ ਹੋਣ ਵਾਲਾ ਸੀ हॉकी ਦੇ ਕੋਚ ਤੇ ਆਪਣੇ ਅਫਸਰਾਂ ਨਾਲ ਗੁਰਵਖਸ਼ ਦੀ ਬਹੁਤ ਨੇਕਤਾ ਸੀ ਗੁਰਵਖਸ਼ ਦੇ ਸਵਾ ਨੂੰ ਉਹਦੇ ਅਫਸਰ ਬਹੁਤ ਪਸੰਦ ਕਰਦੇ ਸੀ ਉਹ ਆਪਣੇ ਨਾਲ ਦੇ ਮੁੰਡਿਆਂ ਨਾਲੋਂ ਕੁਝ ਅਲੱਗ ਸੁਭਾਅ ਦਾ ਮਾਲਕ ਸੀ ਮਿਹਨਤ ਤੇ ਸੱਚਾਈ ਤੇ ਇਮਾਨਦਾਰੀ ਉਹਦੇ ਸੁਭਾਅ ਵਿੱਚ ਸ਼ਾਮਲ ਸੀ ਇਸ ਲਈ ਗੁਰਵਖਸ਼ ਦੇ ਅਫਸਰ ਉਸਨੂੰ ਪਸੰਦ ਕਰਦੇ ਸੀ ਦਿਨ ਲੰਘਦਿਆਂ ਕਿਤੇ ਟਾਈਮ ਲੱਗਦਾ ਗੁਰਵਖਸ਼ ਦੀ ਟ੍ਰੇਨਿੰਗ ਤੋਂ ਬਾਅਦ ਪੋਸਟਿੰਗ ਹੋਈ ਤਕਰੀਬਨ 2 ਸਾਲ ਹੋ ਗਏ ਸੀ ਪਰ ਉਹ ਨਾ ਘਰ ਹੀ ਗਿਆ ਤੇ ਨਾ ਹੀ ਉਹਦੇ ਘਰਦਿਆਂ ਨੂੰ ਚਿੱਠੀ ਪਾਈ ਸੀ ਨਹੀਂ ਉਹਦੇ ਘਰੋਂ ਕੋਈ ਚਿੱਠੀ ਆਈ ਸੀ ਗੁਰਵਖਸ਼ ਦਾ ਆਪਣੇ ਪਿੰਡ ਜਾਣ ਨੂੰ ਦਿਲ ਨਹੀਂ ਸੀ ਕਰਦਾ ਉਸਦੇ ਬੀਬੇ ਬਾਪੂ ਜੀ ਵੱਡੇ ਵੀਰ ਕਿਸੇ ਨੇ ਵੀ ਕਦੇ ਉਸ ਦਾ ਸਾਥ ਨਹੀਂ ਸੀ ਦਿੱਤਾ ਕਰਦਿਆ ਨੇ ਉਸ ਨੂੰ ਕਦੇ ਸਮਝਣ ਦੀ ਕੋਸ਼ਿਸ਼ ਹੀ ਨਹੀਂ ਸੀ ਕੀਤੀ ਗੁਰਵਖਸ਼ ਆਪਣੀ ਡਿਊਟੀ ਹਾਕੀ ਪ੍ਰੈਕਟਿਸ ਤੇ ਪੜਾਈ ਵਿੱਚ ਹੀ ਮਗਨ ਰਹਿੰਦਾ ਸੀ ਗੁਰਵਖਸ਼ ਦੇ ਨਾਲ ਰਹਿੰਦੇ ਮੁੰਡਿਆਂ ਨੂੰ ਪਤਾ ਲੱਗ ਗਿਆ ਕਿ ਗੁਰਵਖਸ਼ ਕਰਦਿਆ ਨਾਲ ਨਾਰਾਜ਼ ਹੈ ਤੇ ਉਹਨੇ ਕੋਚ ਨੂੰ ਗੁਰਵਖਸ਼ ਬਾਰੇ ਸਭ ਕੁਝ ਦੱਸ ਦਿੱਤਾ ਜਦੋਂ ਕੋਚ ਨੂੰ ਪਤਾ ਲੱਗਾ ਤਾਂ ਉਸਨੇ ਆਪਣੇ ਅਫਸਰ ਕੋਲ ਗੱਲ ਕੀਤੀ ਤਾਂ ਅਫਸਰ ਨੇ ਛੁੱਟੀ ਵਾਲੇ ਦਿਨ ਸੁਨੇਹਾ ਪੇਜ ਕੇ ਗੁਰਵਖਸ਼ ਨੂੰ ਆਪਣੇ ਕੁਆਟਰ ਵਿੱਚ ਸੱਦ ਲਿਆ ਅਫਸਰ ਕਹਿੰਦਾ ਹਾਂ ਬਈ ਗੁਰਵਖ ਸਿੰਘ ਕੀ ਹਾਲ ਚਾਲ ਨੇ ਤੇਰੀ ਗੁਰਵਖਸ਼ ਕਹਿੰਦਾ ਮੈਂ ਵਧੀਆ ਸਾਜੀ ਤੁਸੀਂ ਦੱਸੋ ਜੀ ਅਫਸਰ ਕਹਿੰਦਾ ਵਧੀਆ ਸਭ ਠੀਕ ਹੈ ਗੁਰਵਖਸ਼ ਕਹਿੰਦਾ ਹਾਂਜੀ ਸਰ ਕਿਵੇਂ ਜੀ ਆਦ ਕੀਤਾ ਤੁਸੀਂ ਅਫਸਰ ਕਹਿੰਦਾ ਕਿਉਂ ਭਾਈ ਮਿਲਣ ਨੂੰ ਸੱਦ ਨਹੀਂ ਸਕਦੇ ਫਿਰ ਮੈਂ ਅਫਸਰਾਂ ਬਾਅਦ ਵਿੱਚ ਆਪਾਂ ਦੋਸਤ ਪਹਿਲਾਂ ਗੁਰਬਖਸ਼ ਕਹਿੰਦਾ ਹਾਂਜੀ ਸਰ ਜੀ ਅਫਸਰ ਕਹਿੰਦਾ ਚਲ ਇਹ ਦੱਸ ਘਰ ਦੇ ਨਾਲ ਕੀ ਨਾਰਾਜ਼ਗੀ ਹੈ ਕਦੇ ਮਿਲਣ ਨਹੀਂ ਗਿਆ ਸਾਰੇ ਮੁੰਡੇ ਛੁੱਟੀ ਜਾਂਦੇ ਨੇ ਗੁਰਬਖਸ਼ ਕਹਿੰਦਾ ਕੋਈ ਨਾਰਾਜ਼ਗੀ ਨਹੀਂ ਸਰ ਜੀ ਮੈਂ ਪਹਿਲਾਂ ਪੇਪਰ ਦੇਣੇ ਨੇ ਜੇ ਮੈਂ ਪਿੰਡ ਚਲਾ ਗਿਆ ਮੇਰੀ ਪ੍ਰਾਈ ਛੁੱਟੀ ਜਾਣੀ ਹੈ ਗੁਰਬਖਸ਼ ਨੂੰ ਉਦੇਸਰ ਨੇ ਬਹੁਤ ਸਮਝਾਇਆ ਕਿ ਉਹ ਕਰ ਜਾ ਕੇ ਮਿਲ ਆਵੇ ਪਰ ਉਸਨੇ ਆਪਣੀ ਪੜਾਈ ਵਿਚਾਲੇ ਛੱਡ ਕੇ ਜਾਣ ਤੋਂ ਮਨ ਕਰ ਦਿੱਤਾ ਸ਼ਾਮ ਨੂੰ ਹਾਕੀ ਦੇ ਗਰਾਊਂਡ ਵਿੱਚ ਕੋਚ ਨੇ ਵੀ ਬਹੁਤ ਸਮਝਾਇਆ ਪਰ ਗਰਵਖਸ਼ ਕਿਸੇ ਵੀ ਹਾਲਤ ਵਿੱਚ ਆਪਣੀ ਪੜਾਈ ਛੱਡ ਕੇ ਛੁੱਟੀ ਨਹੀਂ ਜਾਣਾ ਚਾਹੁੰਦਾ ਸੀ ਤਿੰਨਾ ਹੀ ਉਸ ਦਾ ਕਰ ਜਾਣ ਨੂੰ ਮਨ ਕਰਦਾ ਸੀ ਕਿਉਂਕਿ ਉਸ ਨੂੰ ਬਹੁਤ ਮੁਸ਼ਕਲ ਨਾਲ ਪੜਾਈ ਵਾਲਾ ਸੁਪਨਾ ਪੂਰਾ ਕਰਨ ਦਾ ਮੌਕਾ ਮਿਲਿਆ ਸੀ ਇੱਕ ਦਿਨ ਆਫਸਰ ਨੇ ਰਜਿਸਟਰ ਵਿੱਚੋਂ ਗੁਰਬਖਸ਼ ਦੇ ਘਰ ਦਾ ਸਿਰਨਾਮਾ ਲੈ ਲਿਆ ਉਸ ਤੋਂ ਅਗਲੇ ਦਿਨ ਅਫਸਰ ਨੇ ਆਪਣੇ ਵੱਲੋਂ ਚਿੱਠੀ ਲਿਖ ਕੇ ਗੁਰਬਖਸ਼ ਦੇ ਘਰ ਨੂੰ ਪੋਸਟ ਕਰ ਦਿੱਤੀ ਗੁਰਬਖਸ਼ ਨੂੰ ਇਸ ਗੱਲ ਦੀ ਕੋਈ ਜਾਣਕਾਰੀ ਨਹੀਂ ਸੀ ਜਦੋਂ ਘਰ ਚਿੱਠੀ ਪਹੁੰਚੀ ਤਾਂ ਸਾਰਿਆਂ ਨੂੰ ਬਹੁਤ ਖੁਸ਼ੀ ਹੋਈ ਕਿ ਗੁਰਬਖਸ਼ ਠੀਕ ਠਾਕ ਹੈ ਉਸ ਰਾਤ ਹੀ ਬਾਪੂ ਜੀ ਨੇ ਕਰੇ ਪ੍ਰੀਤਮ ਨਾਲ ਤੇ ਬੇਬੇ ਜੀ ਨਾਲ ਸਲਾਹ ਕੀਤੀ ਬਾਪੂ ਜੀ ਕਹਿੰਦੇ ਮੈਂ ਲੈ ਆਉਂਦਾ ਹਾਂ ਗੁਰਬਖਸ਼ ਨੂੰ ਜਾ ਕੇ ਆਪਾਂ ਚਿੱਠੀ ਪਾਈ ਤਾਂ ਉਹਨੇ ਆਉਣਾ ਨਹੀਂ ਬੇਬੇ ਜੀ ਹਾਂਜੀ ਤੁਸੀਂ ਜਾ ਕੇ ਲਿਆਓ ਤੁਹਾਡੀ ਗੱਲ ਨਹੀਂ ਕਦੇ ਮੋੜਦਾ Pritam ਕਹਿੰਦਾ ਨਾ ਤੁਸੀਂ ਕਿਉਂ ਜਾਣਾ ਬੱਪੂ ਜੀ ਜਿਵੇਂ ਗਿਆ ਉਹ ਆਪਣੇ ਆਪ ਆ ਜਾਊ ਉਹਨੂੰ ਕਿਹਾ ਸੀ ਕਿਸੇ ਨੇ ਘਰ ਤੋਂ ਬਿਨਾ ਦੱਸੇ ਜਾਣ ਨੂੰ ਫਿਰ ਬੱਪੂ ਜੀ ਤੁਸੀਂ ਖੋਤਾ ਉਹਨੂੰ ਪਰਤੀ ਤੇ ਲੈ ਕੇ ਗਏ ਸੀ ਫਿਰ ਤੁਹਾਨੂੰ ਤਾਂ ਦੱਸ ਕੇ ਜਾਂਦਾ ਬੱਪੂ ਜੀ ਕਹਿੰਦੇ 2 ਸਾਲ ਹੋ ਗਏ ਉਹਨੂੰ ਹੁਣ ਆ ਜਾਂਦਾ ਜੇ ਆਪੇ ਆਉਣਾ ਹੁੰਦਾ ਤਾਂ ਜਾ ਫਿਰ ਪੋਸਟਿੰਗ ਤੇ ਜਾਣ ਵੇਲੇ ਕਰ ਹੋ ਕੇ ਜਾਂਦਾ ਬੇਬੇ ਜੀ ਕਹਿੰਦੇ ਚੱਲ ਕੋਈ ਨਿਪ੍ਰੀਤਮ ਤੂੰ ਵੀ ਹੁਣ ਪੁਰਾਣੀਆਂ ਗੱਲਾਂ ਛੱਡ ਮੈਂ ਤਾਂ ਕਹਿੰਦੀ ਆ ਤੁਸੀਂ ਜਾ ਕੇ ਆਓ ਗੁਰਬਖਸ਼ ਕੋਲ ਜੇ ਆਉਣ ਨੂੰ ਮੰਨਦਾ ਤਾਂ ਠੀਕ ਹੈ ਨਹੀਂ ਤਾਂ ਕਟੋ-ਕਟ ਮਿਲ ਤਾਂ ਆਉਂਗੇ ਪ੍ਰੀਤਮ ਕਹਿੰਦਾ ਬੇਬੇ ਬਹੁਤ ਖੁੱਲ ਦਿੱਤੀ ਹੋਈ ਤੁਸੀਂ ਗੁਰਬਖਸ਼ ਨੂੰ ਇਸ ਲਈ ਹਰ ਕੰਮ ਵਿੱਚ ਆਪਣੀ ਮਨਮਰਜ਼ੀ ਕਰਦਾ ਬੇਬੇ ਜੀ ਕਹਿੰਦੇ ਪ੍ਰੀਤਮਾ ਤੈਨੂੰ ਕਿਹਾ ਉਲਝਾ ਹੁਣ ਸਭ ਕੁਝ ਜੇ ਉਹ ਆਪਣੀ ਮਰਜ਼ੀ ਕਰਦਾ ਹੁੰਦਾ ਇੱਥੇ ਕਾਲਜ ਪੜਨ ਲੱਗਿਆ ਹੁੰਦਾ ਤੇ ਆਪਣੇ ਨਾਲ ਹੁੰਦਾ ਇੱਕ ਗੱਲ ਸਮਝ ਲੈ ਜਦੋਂ ਗੁਰਵਖਸ਼ਕਰ ਆਇਆ ਤਾਂ ਤੇ ਉਹਨੂੰ ਕੁਝ ਨਹੀਂ ਕਹਿਣਾ ਬੱਪੂ ਜੀ ਕਹਿੰਦੇ ਹਾਂ ਚਲੋ ਛੱਡੋ ਤੁਸੀਂ ਦੋਵੇਂ ਮਾਪੁੱਤ ਬੈਸ ਕਰਨੀ ਮੈਂ ਚਲਾ ਜਾਂਦਾ ਉਦੇਪੁਰ ਨਾਲੇ ਉਹਦੀ ਸੁੱਖ ਸੰਤ ਪਤਾ ਲੱਗ ਜਾਊਗੀ ਕੋਸ਼ਿਸ਼ ਕਰੂੰਗਾ ਕਿ ਉਹ ਮੇਰੇ ਨਾਲ ਹੀ ਆ ਜਾਵੇ ਬੱਪੂ ਜੀ ਨੇ ਅਗਲੇ ਦਿਨ ਹੀ ਉਤੇਪੁਰ ਜਾਣ ਦੀ ਸਾਰੀ ਤਿਆਰੀ ਕਰ ਲਈ ਤੀਜੇ ਦਿਨ ਸਵੇਰੇ ਹੀ ਬੱਪੂ ਜੀ ਜਾਣ ਲਈ ਤਿਆਰ ਹੋਣ ਲੱਗੇ ਤਾਂ ਬੇਬੇ ਜੀ ਘਰਵਕਸ਼ ਲਈ ਖੋਇ ਦੀਆਂ ਪਿੰਨੀਆਂ ਦਾ ਡੱਬਾ ਫਰੋਂ ਬੈਠਕ ਵਿੱਚ ਆਈ ਤੇ ਬੱਪੂ ਜੀ ਭਗਵੰਦੇ ਹੋਏ ਕਹਿਣ ਲੱਗੇ ਕਰਮਾ ਵਾਲੀਏ ਮੈਂ ਘਰਵਕਸ਼ ਨੂੰ ਨਾਲ ਲੈ ਕੇ ਆਵਾਂਗਾ ਤੇ ਉਹ ਘਰ ਆ ਕੇ ਖਾ ਲਵੇਗਾ ਬੇਬੇ ੱੱਕੇ ਨਾਲ ਹੀ ਸਮਾਨ ਵਿੱਚ ਡੱਬਾ ਰੱਖਦੀ ਹੋਈ ਬੋਲੀ ਕੋਈ ਨਹੀਂ ਜੀ ਤੁਸੀਂ ਲੈ ਜਾਵੋ ਗੁਰਬਖਸ਼ ਦੇ ਦੋਸਤ ਖਾ ਲੈਣਗੇ ਅੱਜ ਦੋਵੇਂ ਜਾਣੇ ਬਹੁਤ ਕੋਸ ਹਨ ਪਾਪੂ ਜੀ ਨੂੰ ਹਰਨੇਕ ਵਸੜਾ ਆਇਆ ਅੱਗੇ ਉਹ ਲੁਧਿਆਣੇ ਤੋਂ ਟ੍ਰੇਨ ਰਾਹੀਂ ਉਦੇਪੁਰ ਲਈ ਚੱਲ ਪਏ ਸਫ਼ਰ ਕਾਫੀ ਲੰਬਾ ਸੀ ਤੇ ਠੰਡ ਬਹੁਤ ਸੀ ਬਾਪੂ ਜੀ ਥੱਕੇ ਹੋਏ ਰਾਤ ਵੇਲੇ ਉਦੇਪੁਰ ਪਹੁੰਚੇ ਜਿਹੜੇ ਐਡਰੈਸ ਤੋਂ ਚਿੱਠੀ ਆਈ ਸੀ ਪਾਪੂ ਜੀ ਰੇਲਵੇ ਸਟੇਸ਼ਨ ਤੋਂ ਰਿਕਸ਼ਾ ਕਰਕੇ ਉੱਥੇ ਪਹੁੰਚ ਗਏ ਰਾਤ ਦਾ ਸਮਾਂ ਹੋਣ ਕਰਕੇ ਬਹੁਤ देर ਨਾਲ ਕੰਪਨੀ ਏਰੀਆ ਵਿੱਚ ਪਹੁੰਚੇ ਤੇ ਪੁੱਛ ਪੜਤਾਲ ਕਰਕੇ ਹੌਲੀ ਹੌਲੀ ਗੁਰਵਖਸ਼ ਦੇ ਕਮਰੇ ਵਿੱਚ ਪਹੁੰਚ ਗਏ ਗੁਰਵਖਸ਼ ਕਮਰੇ ਵਿੱਚ ਹਾਲੇ ਆਇਆ ਨਹੀਂ ਸੀ ਉਹਦੀ ਡਿਊਟੀ ਰਾਤ ਦੇ 12 ਵਜੇ ਤੱਕ ਹੁੰਦੀ ਸੀ ਪਰ ਨਾਲ ਦੇ ਮੁੰਡੇ ਕਮਰੇ ਵਿੱਚ ਹੀ ਸੀ ਬਾਪੂ ਜੀ ਨੇ ਆਪਣੇ ਤੇ ਗੁਰਵਖਸ਼ ਵਾਲੇ ਦੱਸਿਆ ਤਾਂ ਉਹਨਾਂ ਨੇ ਬਾਪੂ ਜੀ ਦਾ ਬਹੁਤ ਸਤਿਕਾਰ ਕੀਤਾ ਪਹਿਲਾਂ ਵੇਲੇ ਬਹੁਤ ਵਧੀਆ ਹੁੰਦੇ ਸੀ ਆਪਣੇ ਤੋਂ ਵੱਡਿਆਂ ਦਾ ਬਹੁਤ ਆਦਰ ਸਤਿਕਾਰ ਕੀਤਾ ਜਾਂਦਾ ਸੀ ਅੱਜ ਟਾਈਮ ਉਹ ਗੱਲਾਂ ਨਹੀਂ ਹੋ ਰਹੀਆਂ ਹੁਣ ਤੱਕ ਕੋਈ ਕੋਲ ਖੜੇ ਸਕੇ ਨੂੰ ਨਹੀਂ ਬੁਲਾਉਂਦਾ ਉਹਨਾਂ ਨੇ ਬਾਪੂ ਜੀ ਨੂੰ ਰੋਟੀ ਪਾਣੀ ਸ਼ਿਕਾਇਆ ਤੇ ਮੰਝਾ ਬਿਸਤਰਾ ਆਰਾਮ ਕਰਨ ਲਈ ਵਿਸ਼ਾਹ ਕੀਤਾ ਤੇ ਗੱਲਾਂ ਬਾਤਾਂ ਕਰਨ ਲੱਗੇ ਫਿਰ ਉਹ ਸਾਰੇ ਜਾਣੇ ਸੌਂ ਗਏ ਕਿਉਂਕਿ ਉਹਨਾਂ ਸਵੇਰੇ ਜਲਦੀ ਡਿਊਟੀ ਤੇ ਜਾਣਾ ਸੀ ਬਾਪੂ ਜੀ ਗੁਰਵਖਸ਼ ਦੀ ਉਡੀਕ ਕਰਨ ਲੱਗੇ ਜਦੋਂ ਗੁਰਵਖਸ਼ ਵਾਪਸ ਆਇਆ ਤਾਂ ਬਾਪੂ ਜੀ ਨੂੰ ਸਾਹਮਣੇ ਮੰਝੇ ਤੇ ਬੈਠਾ ਦੇਖ ਕੇ ਉਹਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ ਉਹ ਸਾਰੀ ਨਰਾਜਗੀ ਪੁੱਲ ਗਿਆ ਤੇ ਬਾਪੂ ਜੀ ਦੇ ਪੈਰਾਂ ਵਿੱਚ ਜਾ ਕੇ ਬੈਠ ਗਿਆ। ਬਾਪੂ ਜੀ ਨੇ ਜਦੋਂ ਗੁਰਬਖਸ਼ ਦਾ ਸਿਰ ਪੋਲੋਸਿਆ ਤਾਂ ਪਹਿਲਾਂ ਗੁਰਬਖਸ਼ ਨੇ ਸਾਰੇ ਪਰਿਵਾਰ ਦਾ ਹਰ ਚੱਲ ਪੁੱਛਿਆ ਤੇ ਫਿਰ ਬਾਪੂ ਜੀ ਦੇ ਪੈਰ ਫੜਦਾ ਹੋਇਆ ਮਾਫੀ ਮੰਗਣ ਲੱਗਿਆ। ਗੁਰਬਖਸ਼ ਕਹਿੰਦਾ ਬਾਪੂ ਜੀ ਮੈਨੂੰ ਮਾਫ ਕਰ ਦਿਓ। ਬਾਪੂ ਜੀ ਕਹਿੰਦੇ ਗੁਰਬਖਸ਼ ਨੂੰ ਉਠਾ ਕੇ ਆਪਣੇ ਮੰਜੇ ਤੋਂ ਬਿਠਾ ਨਾਲ ਬਿਠਾਉਂਦੇ ਹੋਏ ਪੁੱਛਦੇ ਨੇ ਕਾਦੀ ਮਾਫੀ ਪੁੱਤਰਾ? ਗੁਰਬਖਸ਼ ਹੱਥ ਜੋੜਦੇ ਹੋਏ ਕਹਿੰਦਾ ਕੇ ਬੱਬੂ ਜੀ ਗਲਤੀ ਹੋ ਗਈ ਮੇਥੋਂ ਮੈਂ ਕਰ ਤੋਂ ਬਿਨਾਂ ਦੱਸੇ ਆ ਗਿਆ ਉਸ ਵਕਤ ਜੇ ਮੈਂ ਕਰ ਹੋ ਕੇ ਆਉਂਦਾ ਵੀਰੇ ਨੇ ਫਿਰ ਕਲੇਸ਼ ਕਰ ਲੈਣਾ ਸੀ ਤੇ ਮੈਨੂੰ ਟ੍ਰੇਨਿੰਗ ਕਰਨ ਲਈ ਜਾਣ ਐਸੀ ਦੇਣਾ ਬੱਬੂ ਜੀ ਕਹਿੰਦੇ ਮੈਂ ਤਾਂ ਪੁੱਤ ਤੈਨੂੰ ਪਹਿਲਾਂ ਹੀ ਮਾਫ਼ ਕਰ ਚੁੱਕਾ ਤੈਨੂੰ ਪਤਾ ਹੀ ਆ ਪ੍ਰੀਤਨ ਦਾ ਸੁਆਬ ਪਹਿਲਾਂ ਤੋਂ ਹੀ ਗੁੱਸੇ ਵਾਲਾ ਹੈ ਤੂੰ ਉਹਦਾ ਗੁੱਸਾ ਨਾ ਕਰਿਆ ਕਰ ਗੁਰਬਖਸ਼ ਕਹਿੰਦਾ ਹਾਂਜੀ ਪਾਪੂ ਜੀ ਮੈਨੂੰ ਕੋਈ ਗੁੱਸਾ ਨਹੀਂ ਬਸ ਮੈਂ ਪੜਨਾ ਚਾਹੁੰਦਾ ਸੀ ਉਹ ਮੈਂ ਇੱਥੇ ਰਹਿ ਕੇ ਨੌਕਰੀ ਦੇ ਨਾਲ ਨਾਲ ਪੜਾਈ ਵੀ ਸ਼ੁਰੂ ਕਰ ਲਈ ਆ ਪਾਪੂ ਜੀ ਕਹਿੰਦੇ ਜਦੋਂ ਦਾ ਤੂੰ ਆਇਆ ਉਦੋਂ ਤੋਂ ਹੀ ਮੇਰਾ ਪਤਾ ਕਰਦਾ ਫਿਰਦਾ ਸੀ ਤੈਨੂੰ ਲੱਭਣ ਲਈ ਮੈਂ ਕੋਈ ਜਗ੍ਹਾ ਨਹੀਂ ਛੱਡੀ ਪਲਾ ਹੋਵੇ ਤੇਰੇ ਅਫਸਰ ਦਾ ਜਿਨੇ ਮੈਨੂੰ ਚਿੱਠੀ ਪਾ ਕੇ ਤੇਰੇ ਬਾਰੇ ਦੱਸਿਆ ਚੱਲ ਹੁਣ ਕੱਲ ਨੂੰ ਛੁੱਟੀ ਲੈ ਲਾ ਮੈਂ ਤੈਨੂੰ ਲੈਣ ਆਇਆ ਗੁਰਵਖਸ਼ ਫਿਰ ਹੱਥ ਜੋੜਦੇ ਹੋਏ ਮਾਫ ਕਰ ਦਿਓ ਬਬੂ ਜੀ ਮੈਂ ਇਸ ਲਈ ਹੀ ਚਿੱਠੀ ਪਾ ਕੇ ਆਪਣੇ ਬਾਰੇ ਨਹੀਂ ਦੱਸਿਆ ਕਿ ਮੇਰੀ ਪੜਾਈ ਫਿਰ ਛੁੱਟ ਜਾਣੀ ਸੀ ਹੁਣ ਵੀ ਬਬੂ ਜੀ 4 ਮਹੀਨੇ ਬਾਅਦ ਮੇਰੇ ਪੇਪਰ ਨੇ ਫਿਰ ਉਸ ਤੋਂ ਬਾਅਦ ਮੈਂ ਆਵਾਂਗਾ ਬਬੂ ਜੀ ਗੁਰਵਖਸ਼ ਨੂੰ ਨਾਲ ਲੈ ਕੇ ਹੀ ਜਾਣਾ ਚਾਹੁੰਦੇ ਸੀ ਕਿਉਂਕਿ 3 ਸਾਲ ਹੋ ਗਏ ਸੀ ਘਰੋਂ ਆਏ ਨੂੰ ਬਹੁਤ ਟਾਈਮ ਹੋ ਗਿਆ ਸੀ ਹੁਣ ਬੇਬੇ ਜੀ ਬਹੁਤ ਫਿਕਰ ਕਰਨ ਲੱਗ ਗਏ ਸੀ ਬਬੂ ਜੀ ਨੇ ਹੌਲੀ-ਹੌਲੀ ਸਵੇਰ ਤੱਕ ਗੁਰਵਖਸ਼ ਨੂੰ ਨਾ ਚੱਲਣ ਲਈ ਮਨਾਹੀ ਲਿਆ ਦੂਜੇ ਦਿਨ ਹੀ ਗੁਰਬਖਸ਼ ਨੇ ਛੁੱਟੀ ਲਈ ਅਰਜੀ ਪਾ ਦਿੱਤੀ ਆਫਸਰ ਤਾਂ ਪਹਿਲਾਂ ਹੀ ਗੁਰਬਖਸ਼ ਨੂੰ ਪਿੰਡ ਗੇੜਾ ਮਾਰਨ ਨੂੰ ਕਹਿੰਦਾ ਰਹਿੰਦਾ ਸੀ ਉਹਨੇ ਨਾਲ ਹੀ ਨਾਲ 1 ਮਹੀਨੇ ਦੀ ਛੁੱਟੀ ਦੇ ਦਿੱਤੀ ਬਾਪੂ ਜੀ ਬਹੁਤ ਖੁਸ਼ੀ ਕਿ ਗੁਰਬਖਸ਼ ਆਪ ਕੁਝ ਪੁੱਲ ਕੇ ਕੰਮ ਨੂੰ ਜਾਣ ਲਈ ਮੰਨ ਗਿਆ ਛੁੱਟੀ ਮਿਲਦੇ ਦੋ ਦਿਨਾਂ ਵਿੱਚ ਹੀ ਗੁਰਬਖਸ਼ ਨੇ ਜਾਣ ਦੀ ਸਾਰੀ ਤਿਆਰੀ ਕਰ ਲਈ ਤੇ ਵਾਪਸੀ ਦੇ ਟਿਕਟਾਂ ਕਰਾ ਲਈਆਂ ਗੁਰਵਖਸ਼ ਦੇ ਛੁੱਟੀ ਜਾਣ ਤੇ ਉਸਦੇ ਦੋਸਤ ਤੇ ਅਫਸਰ ਬਹੁਤ ਖੁਸ਼ ਸਨ ਅਗਲੇ ਦਿਨ ਬਾਪੂ ਜੀ ਤੇ ਗੁਰਵਖਸ਼ ਉਧੇ ਪੁਰਤੋ ਚੱਲ ਪਏ ਤੇ ਲੰਬੇ ਸਫ਼ਰ ਤੋਂ ਬਾਅਦ ਉਹ ਪਿੰਡ ਪਹੁੰਚ ਗਏ ਗੁਰਵਖਸ਼ ਨੂੰ ਇੰਨੇ ਟਾਈਮ ਬਾਅਦ ਘਰ ਆਇਆ ਦੇਖ ਕੇ ਸਾਰੇ ਪਰਿਵਾਰ ਨੂੰ ਚਾ ਚੜ ਗਿਆਂ ਸਾਰੇ ਘਰ ਵਿੱਚ ਖੁਸ਼ੀ ਦਾ ਮਾਹੌਲ ਸੀ ਗੁਰਵਖਸ਼ ਵੀ ਸਾਰੇ ਪਰਿਵਾਰ ਨੂੰ ਮਿਲ ਕੇ ਬਹੁਤ ਖੁਸ਼ ਸੀ ਬੇਬੇ ਜੀ ਤਾਂ ਤਰਤੀਰੇ ਪੈਰ ਨਹੀਂ ਸੀ ਲੱਗਦੇ ਉਹ ਵਾਰ-ਵਾਰ ਪ੍ਰਮਾਤਮਾ ਦਾ ਸ਼ੁਕਰਾਨਾ ਕਰੀ ਜਾਂਦੇ ਸੀ ਚاہے ਕਿੰਨਾ ਵੀ ਕੋਈ ਗੁੱਸਾ ਹੋਵੇ ਆਪਣੇ ਘਰ ਪਰਿਵਾਰ ਵਿੱਚ ਆ ਕੇ ਬੰਦਾ ਸਭ ਕੁਝ ਭੁੱਲ ਜਾਂਦਾ ਹੈ ਪ੍ਰੀਤਮ ਵੀ ਜਦੋਂ ਰਾਤ ਨੂੰ ਘਰ ਆਇਆ ਤਾਂ ਗੁਰਬਖਸ਼ ਉਸ ਨੂੰ ਬਹੁਤ ਪਿਆਰ ਨਾਲ ਮਿਲਿਆ ਪਰ ਪ੍ਰੀਤਮ ਆਪਣੀ ਨਾਰਾਜ਼ਗੀ ਨਾ ਭੁੱਲ ਸਕਿਆ ਤੇ ਕਹਿਣ ਲੱਗਾ ਹੁਣ ਤੇਰਾ ਘਰ ਵਗੈਰ ਸਰ ਗਿਆ ਹੁਣ ਵੀ ਨਾ ਆਉਂਦਾ ਗੁਰਬਖਸ਼ ਨੇ ਕੋਈ ਜਵਾਬ ਨਾ ਦਿੱਤਾ ਤੇ ਨਾ ਹੀ ਗੁੱਸਾ ਕੀਤਾ ਉਮੀਦਾਂ ਦੀ ਪੰਡ ਸਿੱਟੇ ਸੀ ਰਾਹਾਂ ਵਿੱਚ ਟੋਏ ਨੇ ਗੁਰਵਾਖਸ਼ ਦੇ ਫੌਜ ਵਿੱਚ ਭਰਤੀ ਹੋਣ ਤੋਂ ਬਾਅਦ ਉਸਦੀ ਸਤਵੰਤ ਪੈਣ ਦਾ ਵੀ ਵਿਆਹ ਹੋ ਗਿਆ ਤੇ ਵੱਡੇ ਵੀਰ Pritam ਦੇ ਘਰ ਦੋ ਬੱਚਾ ਨੇ ਜਨਮ ਲਿਆ। ਪਰੀਆਂ ਵਰਗੀ ਉਸਦੀ ਪਤੀ ਜੀ ਵਿੰਦਤ 23 ਸਾਲ ਦੀ ਹੋ ਗਈ ਸੀ ਤੇ ਪਤੀਜਾ ਜਗਜੀਤ 6 ਮਹੀਨੇ ਦਾ ਹੋ ਗਿਆ ਸੀ। ਉਹਨਾਂ ਦੋਵਾਂ ਦੇ ਘਰ ਵਿੱਚ ਰੌਣਕਾਂ ਲਾਈਆਂ ਹੋਈਆਂ ਸੀ। ਰਾਤ ਨੂੰ ਸਾਰੇ ਪਰਿਵਾਰ ਨੇ ਹਲਕੇ ਰੋਟੀ ਪਾਣੀ ਖਾਦਾ ਤੇ ਗੱਲਾਂਬੱਤਾਂ ਕਰਨ ਲੱਗੇ। ਗੁਰਵਾਖਸ਼ ਨੇ ਬੱਪੂ ਜੀ ਨੂੰ ਦੋਵੇਂ ਪੈਣਾ ਨੂੰ ਮਿਲਣ ਜਾਣ ਬਾਰੇ ਪੁੱਛਿਆ ਤੇ ਉਹਨਾਂ ਨੇ ਹਾਂ ਕਰ ਦਿੱਤੀ ਤੇ ਦੋ ਦਿਨ ਬਾਅਦ ਹੀ ਗੁਰਵਾਖਸ਼ ਪਹਿਲਾਂ ਬੰਤ ਪੈਣ ਨੂੰ ਮਿਲਣ ਚਲਾ ਗਿਆ ਉਹਨੂੰ ਵਾਪਸੀ ਵੇਲੇ ਨਾਲ ਹੀ ਲੈ ਆਇਆ ਤੇ ਆਉਂਦੇ ਹੋਏ ਉਹ ਦੋਵੇਂ ਪੈਣਪਰਾ ਸਤਵੰਤ ਪੈਣ ਨੂੰ ਮਿਲਣ ਉਹਦੇ ਸਹੁਰੇ ਦੇ ਪਿੰਡ ਚਲੇ ਗਏ ਗੁਰਵਾਖਸ਼ ਨੂੰ ਦੇਖ ਸਤਵੰਤ ਦੀ ਖੁਸ਼ੀ ਦਾ ਟਿਕਾਣਾ ਹੀ ਨਾ ਰਿਹਾ ਤਿੰਨ ਸਾਲ ਬਾਅਦ ਮਿਲੇ ਸੀ ਦੋਵੇਂ ਪੈਣਪਰਾ ਸਤਵੰਤ ਦਾ ਸੋਹਰਾ ਪਰਿਵਾਰ ਵੀ ਬਹੁਤ ਵਧੀਆ ਸੀ ਤਿੰਨੇ ਪੈਣਪਰਾ ਬਹੁਤ ਕੋਇਸਨ ਦੂਜੇ ਦਿਨ ਗੁਰਬਖਸ਼ ਤੇ ਬੰਦ ਪੈਣ ਪਿੰਡ ਨੂੰ ਵਾਪਸ ਆ ਗਏ ਤੇ ਸਤਵੰਤ ਨੂੰ ਵੀ ਛੁੱਟੀ ਰਹਿੰਦੇ ਪਿੰਡ ਆਉਣ ਲਈ ਕਹਿ ਆਏ ਗੁਰਬਖਸ਼ ਹਫਤਾ ਬੰਦ ਪੈਣ ਕੋ ਰਹਿ ਕੇ ਆਇਆ ਸੀ ਬੇਬੇ ਜੀ ਹੁਣ ਚਾਹੁੰਦੇ ਸੀ ਕਿ ਗੁਰਬਖਸ਼ ਕਿਤੇ ਨਾ ਜਾਵੇ ਤੇ ਜਿਹੜੇ ਦਿਨ ਵੀ ਦਿਨ ਹੁਣ ਛੁੱਟੀ ਦੇ ਰਹਿੰਦੇ ਨੇ ਘਰ ਰਹਿ ਕੇ ਹੀ ਗੁਜ਼ਾਰੇ ਵੈਸੇ ਵੀ ਗੁਰਬਖਸ਼ ਨੂੰ ਆਪਣੇ ਪਤੀ ਜੀ ਅਤੇ ਪਤੀਜੇ ਨਾਲ ਬਹੁਤ ਪਿਆਰ ਸੀ ਉਹ ਸਾਰਾ ਦਿਨ ਉਹਨਾਂ ਨਾਲ ਹੀ ਬਤੀਤ ਕਰਦਾ। ਫਿਰ ਸੁਤਵੰਤ ਬਣਵੀ ਪਿੰਡ ਹਫ਼ਤਾ ਕੋ ਰਹਿ ਕੇ ਗਈ। 10 ਕੁ ਦਿਨ ਗੁਰਵਖਸ਼ ਦੀ ਛੁੱਟੀ ਦੇ ਰਹਿੰਦੇ ਸੀ ਕਿ ਘਰ ਵਿੱਚ ਉਹਦੇ ਮੰਗਣੇ ਦੀ ਸਲਾਹਾਂ ਹੋਣ ਲੱਗੀਆਂ। ਬਾਪੂ ਜੀ ਨੇ ਇੱਕ ਦਿਨ ਸਵੇਰੇ ਹੀ ਗੁਰਵਖਸ਼ ਨੂੰ ਆਪਣੀ ਬੈਠਕ ਵਿੱਚ ਬੁਲਾਇਆ ਤਾਂ ਉਹ ਬਾਪੂ ਜੀ ਦੀ ਚਾਹ ਲੈ ਕੇ ਉਹਨਾਂ ਕੋਲ ਆ ਗਿਆ। ਚਾਹ ਦਾ ਗਲਾਸ ਮੰਜੇ ਦੇ ਕੋਲ ਪਏ ਛੋਟੇ ਸਟੂਲ ਤੇ ਰੱਖ ਕੇ ਮੰਜੇ ਉੱਤੇ ਬਾਪੂ ਜੀ ਦੀ ਪੂੰਦ ਵੱਲ ਬੈਠ ਗਿਆ। ਕਹਿਣ ਲੱਗਾ ਪਪੂ ਜੀ ਤੁਸੀਂ ਮੈਨੂੰ ਸੱਦਿਆ ਸੀ ਪਪੂ ਜੀ ਚਾਹ ਘੁੱਟ ਪਾਰਦੇ ਹੋਏ ਬੋਲੇ ਹਾਂ ਪੁੱਤ ਤੇਰੇ ਲਈ ਰਿਸ਼ਤਾ ਆਇਆ ਏ ਵਧੀਆ ਪਰਿਵਾਰਾ ਗੁਰਵਖਸ਼ ਹੈਰਾਨ ਹੁੰਦੇ ਹੋਏ ਪਪੂ ਜੀ ਐਨੇ ਕੀ ਕਹ ਲਈ ਹੈ ਮੇਰੀ ਪੜਾਈ ਤਾਂ ਪੂਰੀ ਹੋ ਲੈਣ ਦਿਓ ਮੇਰੇ ਇਮਤਿਹਾਨ ਸ਼ੁਰੂ ਹੋਣ ਵਾਲੇ ਨੇ ਪਪੂ ਜੀ ਕਹਿੰਦੇ ਗੁਰਵਖਸ਼ ਨੂੰ ਸਮਝਾਉਂਦੇ ਹੋਏ ਕਿ ਹਾਲੇ ਪੁੱਤਰਾ ਮੰਗਣਾ ਕਰਾਂਗੇ ਵਿਆਹ ਹਾਲੇ ਰੁੱਕ ਕੇ ਕਰਾਂਗੇ ਸਾਰੇ ਪਰਵਾਦ ਇਹ ਹੀ ਫੈਸਲਾ ਹੁਣ ਤਾਂ ਤੇਰੀ ਨੌਕਰੀ ਵੀ ਲੱਗ ਗਈ ਹੈ ਉਦੋਂ ਤੱਕ ਬੇਬੇ ਜੀ ਵੀ ਉੱਥੇ ਹੀ ਆ ਗਏ ਤੇ ਕੁਰਸੀ ਖਿੱਚ ਕੇ ਉਹਨਾਂ ਦੋਵਾਂ ਦੇ ਕੋਲ ਹੀ ਬੈਠ ਗਈ ਬੇਬੇ ਜੀ ਪੁੱਤ ਹੁਣ ਹੀ ਟਾਈਮ ਹੈ ਹੁਣ ਦੇ ਗਏ ਫਿਰ ਤੇ ਪਤਾ ਨਹੀਂ ਕਦੋਂ ਛੁੱਟੀ ਆਉਣਾ ਗੁਰਬਖਸ਼ ਕਹਿੰਦਾ ਬੱਪੂ ਜੀ ਬੇਬੇ ਜੀ ਦੋਵਾਂ ਬਲ ਹੱਥ ਜੋੜ ਕੇ ਤੈਨੂੰ ਕੋਸਾਲ ਤਾਂ ਰੁਕ ਜਾਂਦੇ ਮੇਰੀ ਪੜਾਈ ਦਾ ਕੁਝ ਸਿਰਾ ਤਾਂ ਲੱਗ ਜਾਂਦਾ ਫਿਰ ਬਾਟਰ ਤੇ ਵੀ ਤਣਾ ਦਾ ਮਾਹੌਲ ਬਣਿਆ ਹੋਇਆ ਹੈ ਬੇਬੇ ਜੀ ਕਹਿੰਦੇ ਪੁੱਤ ਦੇਖ ਤੇਰੇ ਵੱਡਿਆਂ ਤਿੰਨਾ ਪੈਣਪਰਾਵਾਂ ਦਾ ਵਿਆਹ ਸੁਖਸੰਦ ਨਾਲ ਵਧੀਆ ਹੋ ਗਿਆ ਤੇਰੀਆਂ ਭੈਣਾਂ ਨੂੰ ਵੀ ਵਧੀਆ ਪਰਿਵਾਰ ਮਿਲ ਗਏ ਸਭ ਆਪਣੇ ਪਰਿਵਾਰਾਂ ਵਿੱਚ ਵਧੀਆ ਹੱਸਦੇ ਵੱਸਦੇ ਨੇ ਪੁੱਤ ਤੂੰ ਵੀ ਹਾਂ ਕਰ ਦੇ ਬੇਬੇ ਜੀ ਬੱਪੂ ਜੀ ਦੇ ਇੰਨਾ ਸਮਝਾਉਣ ਤੇ ਵੀ ਗੁਰਬਖਸ਼ਮਨ ਨਹੀਂ ਸੀ ਕਿ ਹਾਲੇ ਮੰਗਣਾ ਕਰਾਉਣ ਦਾ ਪਰ ਉਸ ਦੀ ਕਿਸੇ ਇੱਕ ਨਾ ਸੁਣੀ ਦਨ ਬਾਦ ਕੁੜੀ ਤੇ ਪਰਿਵਾਰ ਵਾਲੇ ਉਸ ਨੂੰ ਦੇਖਣ ਆ ਗਏ। ਕੁੜੀ ਦੇ ਬਾਪੂ ਜੀ ਜਾਂਦੇ ਹੋਏ ਰੁਪਈਆ ਗੁਰਵਖਸ਼ ਦੀ ਚੋਲੀ ਪਾ ਕੇ ਰੋਕਾ ਕਰ ਗਏ। ਇਧਰੋਂ ਗੁਰਵਖਸ਼ ਦੇ ਪਰਿਵਾਰ ਵਾਲਿਆਂ ਨੇ ਵੀ ਵਿਚੋਲਣ ਦੇ ਹੱਥ ਕੁੜੀ ਨੂੰ ਸ਼ਗਨ ਪੇਜ ਦਿੱਤਾ। ਗੁਰਵਖਸ਼ ਛੁੱਟੀ ਖਤਮ ਹੁੰਦੇ ਹੀ ਆਪਣੇ ਡਿਊਟੀ ਤੇ ਵਾਪਸ ਆ ਗਿਆ। ਹੁਣ ਵਾਪਸ ਆ ਕੇ ਗੁਰਵਖਸ਼ ਦਾ ਸਾਰਾ ਧਿਆਨ ਆਪਣੀ ਪੜਾਈ ਵੱਲ ਸੀ। 2 ਮਹੀਨੇ ਬਾਅਦ ਗੁਰਵਖਸ਼ ਦੇ ਪੇਪਰ ਸੀ। ਪਰ ਵਾਟਰ ਤੇ ਜੁੱਧ ਦੇ ਅਸਾਰ ਬਣ ਰਹੇ ਸੀ ਸਭ ਦੀਆਂ ਛੁੱਟੀਆਂ ਕੈਂਸਲ ਹੋ ਗਈਆਂ ਸੀ ਗੁਰਵਖਤੀ ਡਿਊਟੀ ਰਾਤ 12 ਵਜੇ ਤੱਕ ਹੁੰਦੀ ਸੀ ਉਹ ਦਿਨ ਵਿੱਚ ਆਪਣੀ ਪੜਾਈ ਕਰਦਾ ਅਗਲੇ ਮਹੀਨੇ ਉਸਦੇ ਪੇਪਰ ਸ਼ੁਰੂ ਹੋ ਗਏ ਉਹਨਾਂ ਦਿਨਾਂ ਵਿੱਚ ਘਰੋਂ ਦੋ ਚਿੱਠੀਆਂ ਆ ਗਈਆਂ ਚਿੱਠੀਆਂ ਵਿੱਚ ਇੱਕ ਉਹ ਗਲਤੀ ਜਿਆਦਾ ਜੋ ਦਿੱਤਾ ਜਾਂਦਾ ਸੀ ਕਿ ਇਸ ਸਾਲ ਹੀ ਵਿਆਹ ਕਰਨਾ ਹੈ ਪਰ ਗੁਰਵਖਤ ਦਾ ਸਾਰਾ ਧਿਆਨ ਪੜਾਈ ਵਿੱਚ ਸੀ ਕਿਉਂਕਿ ਇਸ ਸਾਲ ਉਹਦਾ ਇੰਜੀਨੀਅਰਿੰਗ ਦਾ ਪਹਿਲਾ ਸਾਲ ਸੀ ਕਾਰਪਰ ਕਰਦਿਆਂ ਨੇ ਵਿਆਹ ਕਰਾਉਣ ਤੇ ਚੋਰ ਪਾਇਆ ਹੋਇਆ ਸੀ। ਗੁਰਬਖਸ਼ ਤੇ ਪੀਪਰ ਬਹੁਤ ਬੱਤੀਆ ਹੋ ਕੇ ਸੀ ਉਹ ਬਧਿਆ ਨੰਬਰਾਂ ਨਾਲ ਪਾਸ ਹੋ ਗਿਆ। ਬਾਕੀ ਕਹਾਣੀ ਅਗਲੇ ਪਾਗ ਵਿੱਚ।